ਆਪਾਂ ਜਾ ਰਹੇ ਹਾਂ ਖੇਤ, ਵਾਹਣ ਵਾਹੁਣਾ ਹੈਗਾ, ਤੇ ਵੀਡੀਓ ਨਾਲ ਅਖੀਰ ਤੱਕ ਬਣੇ ਰਹੋ। ਤੇ ਚਲੋ ਖੇਤ ਜਾ ਕੇ ਮਿਲਦੇ ਹਾਂ। ਇਹ ਹਲ ਵੀ ਵਧੀਆ ਨੇ, ਤੇਰਾਂ ਵਾਲੇ ਹਲ ਨੇ ਤੇ ਗਿਆਰਾਂ ਵਾਲੇ ਵੀ ਹੁੰਦੇ ਨੇ ਤੇ ਬਾਕੀ ਪੰਦਰਾਂ ਵਾਲੇ ਵੀ ਹੁੰਦੇ ਨੇ। ਮੰਜੇ ਦਾ ਤਾਂ ਕਰਤਾ ਪ੍ਰੋਗਰਾਮ ਕੈਂਸਲ, ਤੇ ਹੁਣ ਆਪਾਂ ਭਲੂੰਗੜੀ ਰੱਖਤੀ ਆ ਛੋਟੀ ਜੀ। ਕਿਵੇਂ? ਤੇ ਇਹ ਮੇਰਾ ਭਤੀਜਾ ਚਲਾ ਰਿਹਾ ਟਰੈਕਟਰ। ਵਾਹਣ ਵਾਹੁਣਾ ਅੱਜ ਆਪਾਂ, ਮੈਂ ਹੀ ਵਾਹੂੰਗਾ, ਅੱਧਾ ਕੇ ਵਾਲੂਗਾ। ਮੋਟਰਸਾਈਕਲ ਤੇ ਮੈਂ ਆ ਰਾਹ ਜਾਂਦਾ ਹੁੰਦਾ ਸੂਏ ਸੂਏ, ਇੱਧਰ ਦੀ ਮੈਨੂੰ ਨੇੜੇ ਪੈਂਦਾ। ਆਹ ਦੂਸਰਾ ਪਹਾ ਜੋ ਆਪਣੇ ਖੇਤ ਨੂੰ ਜਾਂਦਾ ਹੈਗਾ। ਪਿੱਛੇ ਨੂੰ ਲੈ ਆ, ਪਿੱਛੇ ਨੂੰ, ਪਿੱਛੇ ਨੂੰ, ਹਾਂ ਬਾ ਠੀਕ ਹੈ, ਠੀਕ ਹੈ। ਲਓ ਵੀ ਜਾਂਦਾ ਟਰੈਕਟਰ, ਲੱਗ ਗਿਆ ਆਪਾਂ ਵਾਹਣ ਵਾਹੁਣ। ਪਹਿਲਾਂ ਆਪਾਂ ਲੰਮੇ ਲੋਟ ਵਾਹਾਂਗੇ, ਹੁਣ ਚਲਾਉ ਮੈਂ ਟਰੈਕਟਰ।
ਸੱਚੀ ਮੇਚ ਨਹੀਂ ਆਇਆ, ਸੱਚੀ ਮੇਚ ਨਹੀਂ ਆਇਆ ਯਾਰ।
ਹੁਣ ਟਰੈਕਟਰ ਨੂੰ ਥੋੜਾ ਜਿਹਾ ਸਾਹ ਆ ਲੈਣ ਦਿਓ, ਠੰਡਾ ਹੋ ਲੈਣ ਦਿਓ ਟਰੈਕਟਰ ਨੂੰ, ਕਿਉਂਕਿ ਤੜਕੇ ਦੇ ਦੱਬੀ ਫਿਰਦੇ ਆ ਇਹਨੂੰ। ਇੱਧਰ ਦੀ ਆਉਣਾ ਸੀ ਓਏ, ਇੱਧਰ ਦੀ
ਮੈਨੂੰ ਕੀ ਪਤਾ ਸੀ ਯਾਰ,
ਹੈ ਹੋਰ ਲੈ ਆਉਂਦਾ ਨਾਲੇ ਭੁਜੀਆ।
ਦੇਖਦੀ ਫਿਰਦਾ ਓਏ। ਓਏ ਉੱਥੇ ਬਾਲਾ ਕੱਬਾ ਡਿੱਗਿਆ ਮੈਂ। ਮੈਨੂੰ ਪਤਾ, ਮੈਂ ਦੇਖ ਲਿਆ ਸੀ। ਆ ਫੜ।
ਆਪਣੇ ਆ ਬੱਚੇ ਕਹਿੰਦੇ ਕੋਕ ਪੀਣਾ ਹੈਗਾ, ਮੈਂ ਕਿਹਾ ਚਲੋ ਕੋਕ ਮੰਗਾ ਲਾਣੇ ਆ। ਕੋਕ ਮੰਗਾ ਲਿਆ ਸੀਗਾ, ਤੇ ਵੈਸੇ ਕੋਕ ਇੰਨਾ ਚੰਗਾ ਨਹੀਂ ਹੁੰਦਾ, ਬਾਡੀ ਨੂੰ ਬਹੁਤ ਜ਼ਿਆਦਾ ਇਫੈਕਟ ਪਾਉਂਦਾ ਹੈਗਾ, ਸੋ ਇਹਨੂੰ ਅਵੋਇਡ ਹੀ ਕਰਨਾ ਚਾਹੀਦਾ। ਤੇ ਬਾਕੀ ਰਹੀ ਗੱਲ, ਤੁਸੀਂ ਵੇਖਿਆ ਹੀ ਹੋਣਾ ਇੱਕ ਵਾਰੀ ਰੋਨਾਲਡੋ ਦੇ ਮੂਹਰੇ ਕੋਕ ਦੀ ਬੋਤਲ ਰੱਖਤੀ ਸੀਗੀ ਤੇ ਰੋਨਾਲਡੋ ਨੇ ਉਹ ਚੱਕ ਕੇ ਪਰਾਂ ਕਰਤੀ ਸੀਗੀ, ਕਿਉਂਕਿ ਉਹ ਸਮਝਦਾਰ ਬੰਦੇ ਨੇ ਨਾ, ਉਹਨਾਂ ਨੂੰ ਪਤਾ ਗਾ ਵੀ ਇਹ ਬਾਡੀ ਤੇ ਇਫੈਕਟ ਪਾਉਂਦਾ ਗਾ।
ਤੇ ਹੁਣ ਕੀ ਪਤਾ ਹੈ ਮੈਂ ਵੀ ਮੇਰੇ ਨਾਲ ਵੀ ਐਂ ਹੋਵੇ। ਉਹਨੇ ਨਾ ਫਿਰ ਜਿਹੜਾ ਕੋਕ ਸੀ, ਕੋਕ ਦੀ ਮਾਰਕੀਟ ਬਹੁਤ ਜ਼ਿਆਦਾ ਘੱਟ ਗਈ ਸੀ। ਹੁਣ ਮੈਨੂੰ ਲੱਗਦਾ ਮੈਂ ਵੀ ਕੋਕ ਦੀ ਥੋੜ੍ਹੀ ਜਿਹੀ ਬੇਇੱਜ਼ਤੀ ਕਰਤੀ ਤੇ ਹੁਣ ਇਹਦੀ ਮਾਰਕੀਟ ਘੱਟ ਜਾਣੀ ਹੈ, ਕੀ ਪਤਾ ਹੁਣ। ਚਲੋ ਤਾਂ ਮਜ਼ਾਕ ਕਰਦੇ ਆ। ਉਹ ਰੋਨਾਲਡੋ ਤੇ ਆਪਾਂ ਕਿੱਥੇ, ਆਪਾਂ ਖੇਤਾਂ ਵਾਲੇ ਸਿੱਧੇ ਸਾਦੇ ਬੰਦੇ ਹੈ। ਦੋਨੇ ਭਤੀਜੇ ਟਰੈਕਟਰ ਟਰੂਕਟਰ ਵਧੀਆ ਜਾਣਦੇ ਨੇ, ਹਰ ਇੱਕ ਚੀਜ਼ ਚਲਾ ਲੈਂਦੇ ਨੇ, ਗੱਡੀ, ਟਰੈਕਟਰ ਆ, ਮਸ਼ੀਨਾਂ ਮਸ਼ੂਨਾਂ ਜੋ ਮਰਜ਼ੀ ਫੜਾ ਦਿਓ ਇਹਨਾਂ ਨੂੰ। ਬੜੀ ਪਿਆਸ ਲੱਗੀ ਪਈ ਆ, ਮੋਟਰ ਦਾ ਪਾਣੀ ਪੀ ਲਈਏ। ਆਪਾਂ ਘੜ ਕੇ ਹਟਿਆਂਗੇ, ਬਾਕੀ ਆਹ ਸਾਰਾ ਖਾਲ ਵੀ ਘੜ ਦਿੱਤਾ ਤੇ ਉਹੀ ਰਹਿ ਗਿਆ ਬਸ ਹੁਣ ਤਾਂ ਉਹਨਾਂ ਕਾ। ਪਾਣੀ ਪੀ ਲਈਏ ਪਹਿਲਾਂ ਆਪਾਂ। ਪਾਣੀ ਬਹੁਤ ਸਵਾਦ ਹੈ, ਬਹੁਤ ਮਿੱਠਾ ਪਾਣੀ ਹੈ। ਇੱਕ ਹਾਜ਼ਮਾ ਜਲਦੀ ਹੋ ਜਾਂਦਾ। ਜਿਹੜਾ ਆਪਣੇ ਘਰੇ ਫਿਲਟਰ ਵਾਲਾ ਪਾਣੀ ਹੁੰਦਾ ਉਹ ਤਾਂ ਇੱਕ ਗਲਾਸ ਪੀ ਕੇ ਢਿੱਡ ਭਰ ਜਾਂਦਾ। ਇਹ ਮੈਂ ਤਾਂ ਇੰਨਾ ਗਲਾਸ ਪੀ ਗਿਆ ਹੋਊਗਾ, ਹਜੇ ਵੀ ਐਂ ਲੱਗਦਾ ਵੀ ਪੀਤਾ ਨਹੀਂ ਹੋਇਆ। ਇਹਦੀ ਛਾਂ ਵਧੀਆ ਆਉਣ ਲੱਗ ਗਈ ਦਰਖਤ ਦੀ ਤੇ ਬੈਠਣ ਨੂੰ ਵਧੀਆ ਥਾਂ ਬਣ ਗਈ। ਹੁਣ ਤਾਂ ਪੌਦ ਵੀ ਵਧੀਆ ਹੋਣ ਲੱਗ ਗਈ ਹਰੀ, ਤੇ ਆਹ ਵਿੱਚ ਵਿੱਚ ਥੋੜ੍ਹੀ ਥੋੜ੍ਹੀ ਰਹਿ ਗਈ, ਬਾਕੀ ਵਧੀਆ ਹੋਣ ਲੱਗ ਗਈ। ਹੁਣ ਕੱਲ੍ਹ ਤਾਂ ਪਾਣੀ ਲਾਇਆ ਨਹੀਂ ਸੀਗਾ, ਹੁਣ ਇਹ 'ਚ ਪਾਣੀ ਲਾਵਾਂਗੇ ਆਪਾਂ ਸ਼ਾਮ ਜੇ ਨੂੰ। ਸ਼ਾਮ ਜੇ ਨੂੰ ਪਾਣੀ ਲਾ ਕੇ ਕੇਰਾਂ ਅੱਧਾ ਘੰਟਾ ਵਿੱਚ ਪਾਣੀ ਰੱਖ ਕੇ ਫਿਰ ਇਹ ਤੋਂ ਬਾਅਦ ਕੱਢ ਦਾਂਗੇ। ਕੇਰਾਂ ਐਂ ਵੀ ਵਾਹਣ ਠੰਡਾ ਜਿਹਾ ਹੋ ਜਾਊਗਾ, ਨਹੀਂ ਤਾਂ ਫਿਰ ਸਵੇਰ ਨੂੰ ਬਹੁਤ ਗਰਮ ਪਾਣੀ ਹੋ ਜਾਂਦਾ, ਤਪ ਜਾਂਦਾ ਹੈਗਾ। ਵੈਸੇ ਇੱਕ ਗੱਲ ਤਾਂ ਹੈਗੀ ਆ, ਖੇਤ 'ਚ ਟਾਈਮ ਉਹਦੀ ਲੰਘ ਜਾਂਦਾ, ਜੇ ਘਰੇ ਹੋਈਏ ਘਰੇ ਟਾਈਮ ਮਸਾਂ ਲੰਘਦਾ ਗਾ। ਹੁਣ ਲੈ ਬਾਰਾਂ ਸਾਢੇ ਬਾਰਾਂ ਵੱਜ ਵੀ ਗਏ, ਸਾਢੇ ਬਾਰਾਂ ਕੀ ਉਹ ਮੈਨੂੰ ਲੱਗਦਾ ਪੌਣੇ ਇੱਕ ਹੋ ਗਿਆ। ਘਰੇ ਟਾਈਮ ਹੀ ਨਹੀਂ ਲੰਘਦਾ, ਕੰਮ ਕਰਦੇ ਪਤਾ ਹੀ ਨਹੀਂ ਲੱਗਦਾ ਨਾ। ਆਹ ਦੇਖ ਲਓ ਆਪਣੇ ਮੰਜੇ ਦੀ ਕੀ ਹਾਲਤ ਬਣੀ ਪਈ ਆ, ਕਿਉਂਕਿ ਕਾਫੀ ਟਾਈਮ ਹੋ ਗਿਆ, ਹੁਣ ਪੰਜ ਸਾਲ ਵਾਂਗੂ ਠੇਕੇ ਤੇ ਦਿੰਦੇ ਆਏ ਆ ਵਾਹਣ। ਫਿਰ ਤੈਨੂੰ ਪਤਾ ਹੈ, ਤੁਹਾਨੂੰ ਪਤਾ ਹੈਗਾ ਠੇਕੇ ਵਾਲਾ ਕਿੱਥੇ ਇੰਨਾ ਖਿਆਲ ਰੱਖਦਾ। ਅੱਜ ਤਾਂ ਟਰੈਕਟਰ ਚਲਾਉਣ ਦਾ ਮੈਨੂੰ ਵੀ ਨਜ਼ਾਰਾ ਆ ਗਿਆ। ਪੂਰੇ ਸਹੀ ਛੇ ਸਾਲ ਬਾਅਦ ਟਰੈਕਟਰ ਚਲਾਇਆ, ਛੇ ਸਾਲ ਹੋ ਗਏ ਖੇਤੀ ਛੱਡੀ ਨੂੰ। ਉਦੋਂ ਚਲਾਉਂਦੇ ਰਹਿੰਦੇ ਸੀਗੇ, ਉਦੋਂ ਵਾਹਣ ਵੂਹਣ 'ਚ ਫੜਦਾ ਹੁੰਦੇ ਸੀਗੇ।